ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਅੱਗੇ ਅਰਦਾਸ ਹੈ, ਬੇਨਤੀ ਹੈ ਜੋ ਜਿਹੜੀ ਹੈ ਮੇਰੇ ਮਾਤਾ, ਹੇ ਮੇਰੇ ਮਾਲਕ, ਹੇ ਸੱਚਾ ਪਾਤਸ਼ਾਹ, ਤੰਦਰੁਸਤੀਆਂ ਬਖਸ਼ੀ ਸਾਰਿਆਂ ਨੂੰ, ਖੁਸ਼ ਰੱਖੀ ਸਾਰੇ, ਆਪਣੀ ਜ਼ਿੰਦਗੀ ਨੂੰ ਐਨ ਵਧੀਆ ਢੰਗ ਨਾਲ ਬਤੀਤ ਕਰਨ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਜਿਹੜੀਆਂ ਪੂਰੀਆਂ ਕਰਦੀ ਮੇਰੇ ਮਾਲਕ। ਇਹ ਦਿਲੋਂ ਅਰਦਾਸ ਹੈ ਨੇਤਰ ਦੀ ਸਾਰਿਆਂ ਦੇ ਲਈ, ਜਿਹੜੇ ਵੀ ਇਸ ਸਮੇਂ ਵੀਡੀਓ ਦੇਖ ਰਹੇ ਉਹਨਾਂ ਦੇ ਲਈ। ਤੇ ਮਿਸਤਰੀ ਸਾਹਿਬ ਸਾਡੇ ਆ ਗਏ ਅੱਜ, ਪਰ ਮਿਸਤਰੀ ਆਉਂਦੀ ਸਾਰੇ ਪੈਸਿਆਂ ਦੀ ਤਮਾ ਪੈ ਗਈ ਮਿਸਤਰੀ ਨੂੰ। ਮਿਸਤਰੀ ਆਉਂਦੀ ਸਾਰੇ ਕੰਮ ਲੱਗ ਗਿਆ। ਚਾਹ ਉਹਨੇ ਤਾਂ ਚੱਕ ਲਈ, ਚਾਹ ਉਹਨੇ ਚੱਕ ਲਈ। ਮੈਂ ਤੁਹਾਨੂੰ ਚਾਹ ਲਈ, ਚਾਹ ਦੇ ਉੱਪਰ ਇਹ ਆਹ ਦੇਖੋ ਕੱਦੀ ਚਾਹ ਰੱਖ ਕੇ ਗਿਆ ਵਾ ਮੈਂ, ਮਲਾਈ ਆ ਗਈ। ਇਹਨਾਂ ਨੂੰ ਪੈਸੇ, ਇੰਨੇ ਪੈਸੇ ਕਿੱਥੇ ਲੈ ਕੇ ਜਾਣੇ ਮਿਸਤਰੀ, ਮੈਨੂੰ ਐਂ ਤਾਂ ਦੱਸਦਾ ਹੈ ਕਿੱਥੇ ਲੈ ਕੇ ਜਾਣੇ ਆ?
ਸਤਿ ਸ੍ਰੀ ਅਕਾਲ ਜੀ। ਹੈ ਉਰੇ ਨਹੀਂ ਰਹਿਣੇ ਬਾਈ।
ਇੱਥੇ ਹੀ ਰਹਿ ਜਾਣੇ ਆ।
ਕੱਲ ਲੈ ਲੈ, ਕੱਲ ਦੀ ਦਿਹਾੜੀ ਕਿੰਨੀ ਲੱਗੀ ਹੈ ਨਾ ਦੋ ਸਾਰੇ ਦੀ ਐਂ ਜੋੜ ਕੇ ਦੇਖ ਬਾਈ, ਛੱਡ ਹੁਣ ਲੱਗਣਾ ਨਾ।
ਹਾਂ, ਕਿਆ ਹੋ ਗਿਆ? ਇਹ ਦੇਖ ਲੈ ਹੁਣ ਫੇਰ ਚਾਹ ਰੱਖਤੀ।
ਕੱਲ ਚਾਹ ਬਾਈ ਮੈਂ ਮੜੀ ਧਾਰ ਪਿੱਛੇ ਦੀ ਗੱਲ, ਮੈਨੂੰ ਨਾ ਜ਼ਰੂਰੀ ਹੈ।
ਔਖਾ ਹੀ ਆ ਕੰਮ ਬਾਈ। ਨਾ ਜੀ, ਇਹ ਨਹੀਂ ਸੈਟਿੰਗ ਹੈਗੀ। ਇਹ ਤਮਾ ਬਾਈ ਪੈਸੇ ਦੀ ਜਿਹਨੂੰ ਪੈ ਜਾਂਦੀ ਹੈ ਨਾ।
ਸਲਾਮ ਵਾਲੇਕੁਮ ਜੀ।
ਹਾਂ, ਸਲਾਮ ਵਾਲੇਕੁਮ। ਵਾਲੇਕੁਮ ਸਲਾਮ। ਤੂੰ ਸਲਾਮ ਵਾਲੇਕੁਮ, ਮੈਂ ਕਹਾਂ ਤੈਨੂੰ ਵਾਲੇਕੁਮ ਸਲਾਮ ਆ ਨਾ। ਹਾਂ ਠੀਕ ਹੈ, ਓਕੇ। ਹਾਂਜੀ ਬਾਈ ਜੀ, ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾਉਂਦੇ ਹੁੰਦੇ ਮੈਨੂੰ ਲੱਗਦਾ ਨਾ।
ਸਤਿ ਸ੍ਰੀ ਅਕਾਲ ਜੀ।
ਓ ਸ਼ੁਕਰ ਹੈ ਮੇਰੇ ਬਾਬੇ ਦਾ, ਇਹਨੂੰ ਵੀ ਥੋੜੀ ਥੋੜੀ ਅਕਲ ਆਉਣ ਲੱਗੀ। ਮੁੰਡਾ ਫੋਰਮੈਨ ਬਣ ਜਾਣਾ ਛੇਤੀ ਉਹ।
ਹਾਂ, ਹਰਮੀਤ ਵਾਲਾ
ਹਾਂ, ਬਸ ਦਸ ਕੁ ਸਾਲ ਲਾਉਣੇ ਪੈਣੇ ਇਹਨੂੰ, ਜ਼ਿਆਦਾ ਨਹੀਂ ਹੈ ਨਾ।
ਵੱਧ ਲੱਗਣੇ ਜਿੱਕਣਾ ਜਿੱਕਣਾ ਦੇ ਕਾਰਨਾਮੇ ਕਰਦੇ।
ਵੱਧ? ਅੱਛਾ ਅੱਛਾ, ਵੀ ਜਿੱਕਣਾ ਦੀ ਜਿੱਕਣਾ ਦੀ ਆਊਟਪੁੱਟ ਦੇ ਰਹੇ ਆ, ਦਸ ਸਾਲ ਦੇ ਵੱਧ ਲੱਗਣਗੇ ਸਿੱਖਣ ਨੂੰ ਕੰਮ ਹੈ।
ਹਾਂ
ਤੇ ਪਰਵਾਹ ਨਾ ਕਰੀ, ਇਹ ਉਸਤਾਦ ਬੋਲਦੇ ਹੀ ਹੁੰਦੇ ਇੱਕਣਾ। ਬਸ ਤੈਨੂੰ ਅਗਲਾ ਬੈੱਡਾਂ ਦੀ ਜੋੜੀ ਤੈਨੂੰ ਲਿਆ ਕੇ ਦੇ ਦੇਣੀ ਹੈ। ਤੂੰ ਛੁੱਟੀਆਂ ਮੰਗੇ ਤੇ ਪੰਦਰਾਂ ਦਿਨ ਦੀ ਆ ਕਿ ਵੀ ਗਰਮੀ ਦੀ ਛੁੱਟੀਆਂ ਸਾਰੇ ਪਾਸੇ ਹੁੰਦੀਆਂ, ਮੈਨੂੰ ਵੀ ਦੇ। ਉਹ ਬਣਦੀਆਂ ਨਹੀਂ
ਬਣਦੀਆਂ ਬਣਦੀਆਂ।
ਕਹਿ ਬਣਦੀਆਂ ਨੇ ਛੁੱਟੀਆਂ ਤੇ ਮੰਗੀ ਤੇ ਕਿ ਮੈਨੂੰ ਛੁੱਟੀਆਂ ਦੋ ਪੰਦਰਾਂ ਦਿਨ ਦੀਆਂ। ਆਪਾਂ ਨੇ ਜਦੇ ਆਪਾਂ ਘੋਗਾ ਚਿੱਤ ਕਰ ਦੇਣਾ, ਆਪਾਂ ਨੇ ਇੱਧਰ ਬੈੱਡ ਧਰ ਲੈਣਾ, ਆਪਾਂ ਨੇ ਮਸ਼ਹੂਰ ਤੈਨੂੰ ਵਰਲਡ 'ਚ ਕਰ ਦੇਣਾ। ਫਿਰ ਪਤਾ ਅਸੀਂ ਇੱਕ ਗੱਲ ਕਹਿਣੀ ਹੈ ਸਾਰਿਆਂ ਨੂੰ ਵੀ ਅਸੀਂ ਇੰਡੀਆ ਉਂਡੀਆ 'ਚ ਬੈੱਡ ਨਹੀਂ ਬਣਾਉਣੇ, ਇਹ ਤਾਂ ਕੈਨੇਡਾ ਅਮਰੀਕਾ 'ਚ ਬਣਾਉਣੇ ਆ।
ਹਾਂ, ਉੱਥੇ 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 ਵਾਲਾ ਬੁਲਾਓ ਵੀ ਆਰਡਰ ਕਰੋ।
ਬੁਲਾ ਲਓ ਜਿਹਨੇ ਬੁਲਾਉਣਾ, ਹੱਥ ਸਾਡਾ ਸਾਫ਼ ਹੈ। ਬੜੇ ਆਰਡਰ ਆਉਣਗੇ ਸਾਨੂੰ ਫਿਰ।
ਹੂੰ
ਅਸੀਂ ਆਰਡਰ ਬਸ ਫਿਰ ਅਸੀਂ ਬੈੱਡ ਬਣਾਉਂਦੇ ਨੇ ਫਿਰੀ ਜਾਣਾ ਪੂਰੇ ਵਰਲਡ ਦੇ ਵਿੱਚ, ਆਲ ਵਰਲਡ ਵਿੱਚ ਮਸ਼ਹੂਰੀ ਹੋਇਆ।
ਆਲ ਵਰਲਡ 'ਚ। ਹਾਂ, ਪੰਜਾਬ ਛੱਡ ਕੇ ਬਾਈ ਕੀ ਬਾਈ ਸਾਰੇ ਪਾਸੇ, ਪੰਜਾਬ ਛੱਡ ਕੇ ਬਾਕੀ ਆਲ ਡਿਲੀਵਰੀ।
ਹੈਂ ਹਾਂ, ਫਿਰ ਉਹ ਉਰੇ ਤਾਂ ਤੂੰ ਬਣਾਈ ਜਾਣੇ। ਹੁਣ ਐ ਥੋੜ੍ਹਾ ਹੁੰਦਾ ਵੀ ਗੱਲ ਹੁਣ ਉਸਤਾਦ ਦੇ ਉੱਪਰ ਨੂੰ ਥੋੜ੍ਹਾ ਹੋਣਾ ਯਾਰ ਗੱਲ। ਉਹ ਹੁਣ ਉਸਤਾਦ ਦਾ ਅੱਗਾ ਥੋੜ੍ਹਾ ਮਾਰਨਾ ਸੀ। ਅਸੀਂ ਵੀ ਬੜੇ ਆਰਡਰ ਫੜਾਂਗੇ ਉੱਪਰਲੇ ਪਾਸੇ ਨੂੰ। ਇੱਧਰ ਯੂਪੀ ਨੂੰ ਚਲੇ ਜਾਣਾ ਇਹਦੇ ਨਾਲ, ਅਸੀਂ ਆੜੀ ਲਾ ਲੈਣੀ ਇਹਦੇ ਨਾਲ।
ਹਾਂ ਯਾਰ, ਸੈਮ ਤਾਂ ਮੁੱਕਰਦਾ।
ਹੈਂ ਕੌਣ
ਸੈਮ ਤਾਂ ਕਹਿੰਦਾ ਜਿੰਨਾ ਚਿਰ ਮੈਂ ਕੰਮ ਕਰਨਾ ਉਰੀ ਕਰਨਾ।
ਇਹ ਕਹਿੰਦਾ?
ਹਾਂ,
ਜਿੱਦਣ ਦਾ ਤਾਂ ਮਾੜੇ ਜਿਹੇ ਕਿਹਨੂੰ ਤੇਵਰ ਦਿਖਾਤੇ ਨੇ ਨਾ, ਜਿਹਦੇ ਛੁਰ ਹੋ ਜਾਣਾ, ਤੈਨੂੰ ਦੱਸਤਾ, ਗਾਰੰਟੀ ਆ।
ਲੈ ਲਓ ਗਾਰੰਟੀ, ਲਿਖ ਕੇ ਲੈ ਲਓ ਤੁਮ।
ਫੇਰ ਇਹਨਾਂ
ਮੈਂ ਲਿਖ ਕੇ ਮੈਂ ਗਾਰੰਟੀ ਦੇਤੀ ਵੀ ਛੇ ਮਹੀਨੇ ਬਾਅਦ ਜਾਂ ਤਾਂ ਤੂੰ ਆਪਣੀ ਦੁਕਾਨ ਖੋਲ ਕੇ ਇੱਥੇ ਬੈਠੂਗਾ, ਨਹੀਂ ਤਾਂ ਉਰੇ ਤੇ ਫੁਰਰ ਹੋਣਾ।
ਟ੍ਰੇਲਰ ਬਾਈ।
ਮੇਰੇ ਕਹੇ ਹੋਏ ਬਚਨ ਆ ਨਾ ਜਿਹੜੇ।
ਬਦਦੁਆ ਦੇ ਰਹੇ ਜ਼ਬਰਦਸਤੀ।
ਇਹ ਕਹਿੰਦਾ ਬਦਦੁਆ ਦੇ ਰਿਹਾ।
ਉਹ ਬਦਦੁਆ ਨਹੀਂ ਹੈਗੀ ਇਹ, ਇਹ ਗੱਲ ਹੈ ਕੋਈ, ਇਹ ਤੈਨੂੰ ਪਤਾ ਨਹੀਂ ਗੱਲਾਂ ਦਾ ਹੱਲ। ਉਹ ਸਾਡਾ ਏਰੀਆ ਨਾ ਥੋੜਾ ਜਿਹਾ ਇੱਧਰ ਕੁਝ ਹੋਰ ਤਰ੍ਹਾਂ ਦਾ ਹੈ। ਤੈਨੂੰ ਜਦ ਮੇਰੇ ਵਰਗੇ ਵੀਹ ਬੰਦੇ ਟੱਕਰਨੇ ਆ ਨਾ, ਤੈਨੂੰ ਸਲਾਹਾਂ ਦੇਣੀਆਂ ਅਸੀਂ ਬੜੀਆਂ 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 ਬੜੀਆਂ, ਉਹ ਚੱਕ ਦਾਂਗੇ ਫੱਟੇ, ਇੰਨਾ ਪੈਸਾ ਯੇ ਵੋ, ਝੁੱਗਾ ਚੋਲ ਜਦੇ ਹੋ ਜਾਂਦਾ ਬੰਦੇ ਦਾ।
ਨਹੀਂ ਬਾਈ, ਇਹੋ ਜਿਹਾ ਨਹੀਂ ਹੈਗਾ।
ਦੇਖ ਤਾਂ ਹੁਣ ਉਹਨੂੰ ਪੰਦਰਾਂ ਦਿਨ ਦੀ ਛੁੱਟੀ ਦਵਾ ਕੇ ਮੈਂ ਉਹਨੂੰ ਬੈੱਡ ਬਣਾਉਣੇ ਸਿਖਾਉਣੇ ਤੇ ਜੇ ਮੇਰੀਆਂ ਗੱਲਾਂ ਦੇ ਵਿੱਚ ਆ ਗਿਆ ਤਾਂ ਗਿਆ ਤਾਂ ਤੇਰੇ ਕੋਲ ਤੇ ਵੀ।
ਹੂੰ ਇਹ ਬਾਈ ਬੈੱਡ ਬਣਾਉਣੇ ਮੈਨੂੰ ਕਹਿੰਦਾ ਮੈਂ ਬੈੱਡ ਬਣਾ ਦੂੰਗਾ। ਕੱਲ ਦੇ ਲੈ, ਕੱਲ ਇਹਨਾਂ ਦੇ ਸਿਰਫ ਉੱਪਰਲਾ ਟੌਪ ਲਾਇਆ ਇਹਨਾਂ ਨੇ ਖਾਲੀ, ਹੋਰ ਕਿਆ ਕਰਿਆ ਨਾ।
ਹਾਂ ਹਾਂ, ਉਹ ਤੂੰ ਜਾਣਦਾ ਕਰ, ਤੂੰ ਤਾਂ ਆਪ ਪਤਾ ਨਹੀਂ ਕਿੱਥੇ ਘੁੰਮਦਾ ਫਿਰਦਾ ਤਾ।
ਕੱਲ ਉੱਪਰਲਾ ਟੌਪ ਲਾਇਆ ਉਹਨੇ, ਦਿਹਾੜੀ ਆ, ਕਹਿੰਦਾ ਮੈਂ ਸੱਤ ਸੌ ਰੁਪਏ ਲੈਣਾ, ਮੁੰਡਾ ਕਹਿੰਦਾ ਸੱਤ ਸੌ।
ਉਹ ਲੈ ਦੱਸ, ਉਹ ਵੀ ਸੱਤ ਸੌ ਰੁਪਏ।
ਉਹ ਦੇ ਲੈ ਦੋ ਖੋਖੇ ਹੀ ਬਣਾ ਕੇ ਗਿਆ ਉਹ, ਸੱਤ ਸੌ ਦੇ ਖੋਖੇ ਹੈ ਨਹੀਂ। ਉਹ ਜਿਹੜੇ ਖੋਲ ਜੇ ਖੋਲੇ ਬਣਾਏ, ਕੋਈ ਦਰਾਜ ਨਹੀਂ ਬਣਾਇਆ, ਜਿਹੜੀ ਅਸਲੀ ਮਿਹਨਤ ਲੱਗਣੀ ਸੀ ਉਹ ਕੋਈ ਨਹੀਂ ਲਾਈ।
ਨਹੀਂ ਯਾਰ, ਮਿਹਨਤ ਤਾਂ ਖਾਸਾ ਕਰਦਾ ਰਿਹਾ ਬੈਠਾ, ਕੁਚਰ ਪੁਚਰ ਥੋੜਾ ਤੇਜ਼, ਹੱਥ ਹੱਥ ਸਲੋ ਤਾਂ ਥੋੜਾ ਜਿਹਾ, ਹੱਥ ਥੋੜਾ ਜਿਹਾ ਸਲੋ ਤਾਂ, ਕੰਮ ਤਾਂ ਨਹੀਂ, ਕੰਮ ਤੇ ਨਹੀਂ ਖੜਿਆ ਉਹ।
ਨਹੀਂ ਉਹ ਚਲੋ ਉਹ ਜਿੱਥੇ ਬਾਈ ਫੇਰ ਫਾਇਦਾ ਕਿਆ ਕੰਮ ਦੀ। ਹੁਣ ਤੂੰ ਦੇਖਿਆ ਹੀ ਆ, ਜੇ ਕੋਈ ਹੋਰ ਹੁੰਦਾ ਅਗਲੇ ਕਹਿਣਾ ਬਾਕੀ ਬਣਾਈ।
ਦੇਖ ਹੁਣ ਤੂੰ ਮੇਰੀ ਗੱਲ ਸੁਣ, ਤੈਨੂੰ ਕਿਆ ਲੱਗਦਾ ਨਹੀਂ ਉਹ ਵੀਡੀਓ ਦੇਖਦਾ ਤੇਰੀ ਇਹ?
ਹਾਂ ਦੇਖੀ ਜਾਵੇ, ਜੋ ਮੈਂ ਉਹਦੇ ਮੂੰਹ ਪਰ ਵੀ ਕਹਿ ਦਿੰਦਾ ਮੈਂ, ਉਹ ਨਹੀਂ ਬਾਈ ਆਪਾਂ ਨੂੰ ਕੋਈ ਨਹੀਂ ਉਹ ਜੋ ਗੱਲ ਆ ਜੇ ਸਹੀ ਹੈ ਤਾਂ ਸਹੀ ਹੈ।
ਅੱਛਾ ਫੇਰ ਠੀਕ ਹੈ, ਫੇਰ ਠੀਕ ਹੈ। ਨਹੀਂ ਨਹੀਂ ਉਹ ਨਹੀਂ, ਮੈਂ ਮੇਰਾ ਮੇਰਾ ਮੰਨਣਾ ਇਹ ਹੈ ਵੀ ਉਹ ਕੰਮ ਬਰੀਕੀ ਦਾ ਤਾਂ ਉਹ ਘੈਂਟ ਕੰਮ ਆ, ਉਹ ਹੌਲੀ ਹੌਲੀ ਹੋਣਾ ਤਾਂ ਮੈਂ ਉਹਨੂੰ ਟੋਕਿਆ ਨਹੀਂ ਹੈਗਾ।
ਅੱਛਾ
ਹਾਂ, ਮੈਂ ਉਹਨੂੰ ਇੱਕ ਗੱਲ ਕਹੀ ਸੀ, ਮੈਂ ਜਿਹੜੇ ਮੇਖਾਂ ਖਰਾਬ ਕਰਦਾ ਦਸ ਰੁਪਏ ਮੇਖ ਲੱਗਣੀ ਹੈ ਭਾਈ, ਤੈਨੂੰ ਦੇਖ ਲਈ।
ਠੀਕ ਆ, ਹੁਣ ਫਿਰ ਤੂੰ ਆਪ ਆਪੇ ਦੇ ਲੈ ਬਾਈ, ਯਾਰ ਕਿੰਨੀਆਂ ਖਰਾਬ ਇਹ ਖਰਾਬ ਨਹੀਂ, ਚੱਲ ਖਰਾਬ ਹੋ ਗਈਆਂ, ਮੁੱਚ ਗਈ।
ਉਹ ਅੱਜ ਤਾਂ ਹੀ ਤਾਂ ਆਇਆ ਨਹੀਂ ਵੀ ਹਿਸਾਬ ਕਿਤਾਬ ਕਰਨਾ ਮੈਂ, ਉਹ ਮੇਖਾਂ ਖਰਾਬ ਹੋਈ ਹੋਈ ਮੈਂ ਤਾਂ ਆਪ ਸੋਚਦਾ
ਇੱਕ ਕਿੱਲ ਨਾ ਜਿਹੜਾ ਕਾਰੀਗਰ ਹੁੰਦਾ ਉਹ ਇੱਕ ਸਾਈਡ ਰੱਖਦਾ ਗਣਾ ਦੀ, ਇਕੱਠੀ ਕਰ ਕਰਕੇ ਇੱਕ ਸਾਈਡ ਰੱਖਣਾ, ਉਹਨੇ ਖਲਾਰਾ ਨਹੀਂ ਪਾ ਕੇ ਜਾਣਾ। ਉਹਨੂੰ ਪਤਾ ਵੀ ਕੱਲ ਨੂੰ ਕਿਸੇ ਦੇ ਵਿੱਚ ਵੱਜੀ।
ਐਸੇ ਟਰੈਕਟਰ ਵੀ ਗੱਡੀ ਵੀ ਦੇਖ ਨਾ ਹਨਾ,
ਹਾਂ ਹੁਣ ਆਹ ਕਿੰਨੇ ਸਾਧਨ ਖੜੇ ਬਾਈ, ਜਾਂ ਤਾਂ ਹੋਵੇ ਰੜਾ ਫਿਰ ਤਾਂ ਆਪਾਂ ਕਹਿ ਵੀ ਸਕਦੇ।
ਇਹ ਵੀ ਗੱਲ ਸਹੀ ਆ।
ਐਵੇਂ ਕਹਿੰਦਾ ਦਸ ਰੁਪਏ ਕਿਲੋ, ਜੇ ਦਸ ਕਿੱਲੋ ਮੁੱਚ ਗਏ ਸਿੱਧਾ ਸੌ ਰੁਪਏ ਦਾ ਹਿਸਾਬ ਕਿਤਾਬ।
ਉਹ ਯਾਰ ਉਹ ਸੌ ਰੁਪਏ ਨਹੀਂ,
ਸੱਤ ਸੌ ਰੁਪਈਆ ਦੇਣਾ ਤਾਂ ਅਸੀਂ ਅੱਸੀ ਕਿੱਲਾ ਇਕੱਠੀਆਂ ਕਰ ਲੈਣੀਆਂ, ਉਹਨੂੰ ਕਹਿਣਾ ਸੌ ਰੁਪਈਆ ਕੱਢ ਇੱਧਰ।
ਨਹੀਂ ਸੌ ਸੌ ਰੁਪਈਆ ਨਹੀਂ ਬਾਈ, ਉਹ ਪੈਂਚਰ ਵਾਲਾ ਪੰਜਾਹ
ਉਹ ਪੈਂਚਰ ਵਾਲਾ ਦਾ ਜੁਦਾ, ਉਹ ਉਹਦਾ ਹਿਸਾਬ ਕਿਤਾਬ ਕੋਰਟ ਕਚਹਿਰੀਆਂ 'ਚ ਆਉਣਾ ਜਾ ਕੇ ਉਹ।
ਉਹ ਜੇ ਉਹ ਵੱਜੀ ਕਿੱਲ, ਉਹ ਪੈਂਚਰ ਵਾਲਾ ਕਿੱਲ ਵਾਲਾ ਨਹੀਂ, ਕਿੱਲ ਵੱਜੀ ਜਿਹੜਾ ਅਗਲੇ ਦਾ ਟਾਈਮ ਵੇਸਟ ਹੋਣਾ, ਅਗਲੇ ਨੇ ਖੱਜਲ ਖੁਆਰ ਹੋਣਾ, ਉਹ ਵੀ ਤੁਹਾਡੇ ਕਰਕੇ ਗਾਲਾਂ ਕੱਢਣੀ ਛੱਤੀ ਸੌ।
ਪੂਰੀ ਦਿਹਾੜੀ ਲੈਣਾ।
ਆਹ ਦੇਖ, ਆਹ ਸਿਆਣੀ ਗੱਲ ਆ। ਆਹ ਦੇਖੋ, ਆਹ ਇਹ ਪੜ੍ਹਨ ਵਾਲੀਆਂ ਗੱਲਾਂ ਜਿਹੜੀਆਂ ਇਹ ਕਰ ਰਿਹਾ।
ਠੀਕ ਹੈ।
ਇਹ ਕੰਮ ਦੀ ਸਫਾਈ ਦਾ ਮੁੱਲ ਹੁੰਦਾ ਹੈ ਤੇ ਤੁਸੀਂ ਜਿਹੜਾ ਕੰਮ ਕਰਕੇ ਜਾ ਰਹੇ ਹੋ ਤੁਹਾਨੂੰ ਪਿੱਛੇ ਦੇ ਬੰਦਾ ਗਾਲ ਨਾ ਕੱਢੇ ਕੋਈ, ਫੇਰ ਭਾਵੇਂ ਅੱਧੀ ਦਿਹਾੜੀ ਫਾਲਤੂ ਲਾ ਦਿਓ ਅਗਲੇ ਦੇ।
ਹੂੰ ਹੁਣ ਬਾਈ ਗਾਲ ਕੱਢਣੀ ਅਗਲੇ ਨੇ। ਹੁਣ ਦੇਖਿਆ ਆਹ ਜਿੱਕਣਾ ਹੁਣ ਇਹ ਤਾਂ ਮੈਂ ਮੰਨਦਾ ਇਹਨਾਂ ਦੀ ਗਲਤੀ ਹੈ, ਜਿਹੜੀ ਕਿੱਲ ਮੁੱਚੀ ਇੱਕ ਸਾਈਡ ਰੱਖਦੀ, ਠੀਕ ਹੈ ਨਾ, ਕਿਤੇ ਬਾਈ ਚਾਂਸ ਵੱਜਦੀ ਯਾਰ ਬੰਦੇ ਦੇ ਬੇਭੁਲੇਖੇ ਹੀ ਬੰਦਾ ਸਮਾਨ ਕੱਢਦਾ ਕੱਢਦਾ, ਹੁਣ ਰਾਤ ਨੂੰ ਕਿਆ ਪਤਾ ਲੱਗਦਾ ਕੋਈ ਚੀਜ਼ ਤੁਸੀਂ ਕੱਢੀ, ਇਹ ਮੁੱਚੀ ਵੀ ਕਿੱਲੇ ਨੇ ਬਾਈ, ਇਹ ਆਪਣੇ ਆਪ ਹੀ ਵੱਜ ਜਾਣਾ, ਸਿੱਧੀ ਕਿੱਲ ਨਹੀਂ ਵੱਜਦੀ, ਇਹ ਵੱਜ ਜਾਂਦੀ ਆ ਘੂਮ ਵਾਲੀ ਕਿੱਲ।
ਹੂੰ ਹਾਂ, ਉਹਦਾ ਕੋਈ ਟਿਕਾਣਾ ਬਣਾਓ। ਹੂੰ, ਪੱਕੀ ਗੱਲ ਹੈ। ਹੂੰ, ਸਹੀ ਆ। ਹੂੰ, ਅੱਛਾ ਹੁਣ ਤੂੰ ਮੈਨੂੰ ਐਂ ਦੱਸ ਵੀ ਇਹ ਮੇਰੇ ਬੈੱਡਾਂ ਦਾ ਖਹਿੜਾ ਕਿੰਨੇ 'ਚ ਛੁੱਟੂਗਾ ਸਾਰੇ ਹੀ ਇਹ?
ਉਹ ਇਹ ਜਿਹੜੇ ਨਿਆਣੇ ਇਹਨਾਂ ਨੂੰ ਇੰਨੀ ਅਕਲ ਨਹੀਂ। ਛੁੱਟ ਜਾਣਾ ਬਾਈ ਹੁਣ ਉਹ ਬੁਲਾ ਲਾ ਤੂੰ ਅੱਜ ਸ਼ਾਮ ਟਾਈਮ ਤੱਕ ਉਹਨੂੰ ਆਪਣੇ ਦੂਏ ਨੂੰ, ਭਰਨੇ ਵਾਲੇ ਨੂੰ।
ਕਿਹਨੂੰ? ਪਰਨੇ ਵਾਲੇ ਨੂੰ?
ਹੂੰ ਉਹ ਜਿਹੜੀ ਢੋ ਭਰਨੀ ਬੈਕ ਸਾਈਡ ਗੱਦਾ ਨਹੀਂ ਆਉਣਾ।
ਕਾਹਦੇ ਪਾਸੇ? ਓਹੋ, ਉਹ ਅੱਛਾ,
ਹਾਂ ਹੂੰ
ਅੱਜ ਸ਼ਾਮ ਨੂੰ ਕਹਿ ਦੇਵਾਂ ਉਹਨੂੰ ਫਿਰ?
ਹਾਂ, ਕਹਿ ਦੀ ਯਾਰ, ਮੈਂ ਬਣਾ ਦੇਣੀ ਹੈ। ਕਿਉਂਕਿ ਅੱਜ ਸ਼ਾਮ ਦੀ ਕਿ ਸਵੇਰ ਟਾਈਮ ਬਣਾ ਕੇ ਇਸ ਟਾਈਮ।
ਬਸ ਠੀਕ ਆ। ਆਹੋ, ਫਿਰ ਜੇ ਅੱਜ ਸ਼ਾਮ ਨੂੰ ਉਹਨੂੰ ਕਹੂੰਗਾ ਤਾਂ ਕੱਲ੍ਹ ਨੂੰ ਕਰੂਗਾ ਉਹ ਸਵੇਰ ਸ਼ਾਮ ਦੇ ਕੰਮ।
ਹਾਂ, ਕੱਲ ਨੂੰ।
ਮੈਂ ਕਹਿੰਦਾ ਯਾਰ ਢੋਅ ਦਾ ਕੰਮ ਵੀ ਆਪਾਂ ਹੀ ਕਰਕੇ ਦੇਖਦੇ, ਮੈਂ ਸਿੱਖ ਤਾਂ ਗਿਆ ਹੁਣ।
ਹੂੰ। ਕਿਹੜੀ? ਕਰ ਦੂੰਗਾ ਮੈਂ ਮੈਂ ਕਰ ਦਊਂਗਾ ਉਹ ਜਿੱਕਣਾ ਉਹ ਸਟੋਨ ਲਾਏ ਆ, ਪਰ ਬਲ ਨਹੀਂ ਪੈਂਦੇ, ਸਟੋਨ ਲਾ ਦੂੰਗਾ।
ਦੋ ਤਿੰਨ ਢੋਆਂ ਜੇ ਲਾਤੀ ਉਹਨੇ। ਆਪਾਂ ਪ- ਗੱਲ ਹੁਣ ਆਪਣੇ ਘਰ ਦਾ ਕੰਮ ਆ, ਅਸੀਂ ਲਾ ਕੇ ਤਾਂ ਦੇਖੀ ਤੁਹਾਡੇ ਨੂੰ ਪੰਗਾ ਤੇ।
ਉਹਨੇ ਲੱਗ ਜਾਣੀ, ਉਹ ਨਹੀਂ, ਉਹ ਤਾਂ ਮੈਂ ਭਰੀਆਂ ਪਈਆਂ ਤੈਨੂੰ ਢੋਆ ਮੈਂ ਦਿਖਾ ਦੂੰਗਾ ਬਾਈ, ਭਰੀਆਂ ਪਈਆਂ ਜਿੱਕਣਾ ਸਟੋਨ ਲਾਏ ਉਹਦੇ ਸਟੋਨ ਤਾਂ ਲੱਗ ਜੂਗੇ, ਜਿੱਕਣਾ ਉਹ ਬਲ ਨਹੀਂ ਪਾਉਂਦੇ।
ਹਾਂ ਫਿਰ ਹਾਂ ਹਾਂ ਹਾਂ
ਉਹ- ਉਹਦੇ ਵਾਲੇ ਜਿਹੜੇ ਦੂਏ ਵਲ ਤਾਂ ਪਾ ਦੂੰਗੇ ਆਪਾਂ ਹੱਥ ਨਾਲ।
ਨਹੀਂ, ਉਹ ਵੀ ਗੱਲ ਸੁਣ, ਆਪਾਂ ਦੋਨੇ ਜਣੇ ਰਲ ਕੇ ਕੰਮ ਕਰ ਲੈਣਾ, ਸਮਝ ਲੈ ਮੇਰੇ ਪੰਜ ਸੌ ਤੇਰਾ, ਪੰਜ ਸੌ ਮੇਰਾ।
ਜਿਹੜੇ ਇੱਕ
ਨਾ ਉਹਨੂੰ ਵੀ ਤਾਂ ਹਜ਼ਾਰ ਦੇਣਾ ਹੀ ਹੈ, ਉਹ ਲੇਬਰ ਹਜ਼ਾਰ ਰੁਪਏ ਲੈ ਜਾਂਦਾ ਉਹ।
ਜਿਹੜਾ ਉਹ ਦੂਆ ਨਹੀਂ। ਹਾਂ, ਇੰਨੀ ਬਾਈ ਨੋਰ ਮੇਰੇ ਤੇ ਹਜ਼ਾਰ ਰੁਪਏ ਉੱਤੇ ਹਜ਼ਾਰ ਰੁਪਈਆ ਮੈਨੂੰ ਮੈਨੂੰ ਮੈਂ ਬਲਾਚੌਰ ਲੈ ਕੇ ਗਿਆ ਬਾਈ, ਰੋਟੀ ਖਿਲਾਈ ਉਹਨੂੰ ਮੁੱਲ।
ਹਾਂ ਹਾਂ।
ਮੈਨੂੰ ਕਹਿੰਦਾ ਪੰਦਰਾਂ ਸੌ ਰੁਪਈਆ ਦੇ ਦੇ, ਸਮਾਨ ਮੇਰਾ। ਕਹਿੰਦਾ ਮੈਂ ਕਿਹਾ ਉਹਨੂੰ, ਹਾਂ, ਮੈਂ ਕਿਹਾ ਉਹਨੂੰ, ਮੈਂ ਉਹ ਵੀ ਬਾਕਵੀ ਤੇ ਬਾਈ ਮੈਂ।
ਨਹੀਂ ਚੱਲ ਉਰੇ ਉਰੇ ਗੱਲ ਆਏ ਫਿਰ ਆਪਣੀ ਵਾਕਫੀਤ ਕਰਕੇ ਆ ਯਾਰੀ ਦੱਸ ਜਿਹੜਾ। ਨਹੀਂ ਚੱਕਰ ਇਹ ਵੀ ਹੈ ਨਾ, ਮੇਰੇ ਤਾਂ ਆਇਆ ਦੋ ਘੰਟੇ ਲਾਏ, ਚੱਲ ਮੇਰੇ ਭਾਈ ਦੋ ਘੰਟੇ ਦੀ ਕੰਮ ਤਾਂ ਉਹਨਾਂ ਦਾ, ਦੋ ਤਿੰਨ ਜਣੇ ਆਏ, ਚਲੋ ਜੀ ਸਤਨਾਮ ਵਾਹਿਗੁਰੂ ਕਰਕੇ ਚਲੇ ਗਏ ਜਦੇ।
ਹੂੰ ਹਾਂ, ਠੀਕ ਆ, ਹੁਣ ਆਪਾਂ ਨੇ ਆਪੇ ਭਰ ਦੇਣੀ, ਮੇਰੇ ਕੋਲ ਪੈਸਾ ਸਟੈਪ ਲਏ ਸਮਾਨ ਲਿਆਉਂਗੇ।
ਬਸ ਠੀਕ ਹੈ। ਹਾਂ, ਸਟੈਪਲਰ ਜੇ ਚੱਕ ਲਿਆ ਉਹ ਤੇ ਬਾਕੀ ਸਮਾਨ ਹੋਰ ਵੀ ਹੈਗਾ ਥੋੜ੍ਹਾ ਜਿਹਾ ਕੁ, ਉਹ ਵੀ ਸਮਾਨ ਆਪਣੇ ਕੋਲ ਪਿਆ ਵਾ ਵੀ ਜਿੰਨਾ ਘਟਿਆ ਵਧਿਆ ਆਪਾਂ ਲੈ ਆਵਾਂਗੇ।
ਹੂੰ। ਬਟਨ ਬਟਨ ਆਉਣੇ ਆ।
ਹਾਂ, ਬਟਨ ਲਿਆਵਾਂਗੇ, ਬਟਨ ਬਚੇ ਵੇ ਵੀ ਹੈਗੇ ਪਿਛਲੇ।
ਅੱਛਾ, ਉਹ ਗਿਣ ਲੂੰਗੇ, ਜਿੰਨੇ ਘਟੇ ਵਧੇ ਪਾ ਦੂੰਗੇ। ਉਹ ਤੁਸੀਂ ਮੈਨੂੰ ਦੱਸਦੀ ਕਿੰਨੇ ਪਾਉਣੇ ਪਏ।
ਹੂੰ, ਬਸ ਠੀਕ ਆ, ਬਣਾਉਂਦੇ ਆਪਾਂ ਪਲਾਨ ਤੇ ਮੈਂ ਮਿਲਦਾ ਦੁਬਾਰੇ, ਮੈਨੂੰ ਫੋਨ ਆ ਰਿਹਾ ਇੱਕ ਬੰਦੇ ਦਾ। ਗੰਨੇ ਨੂੰ ਛੱਡਤਾ ਜੀ ਪਾਣੀ, ਨਾਲੇ ਭਾਈਆਂ ਵਾਸਤੇ ਰੋਟੀ ਲੈ ਕੇ ਆਇਆ ਤੇ ਪਾਪਾ ਜੀ ਵਾਸਤੇ ਵੀ ਲੈ ਕੇ ਆਇਆ ਤੇ ਰੋਟੀ, ਨਾਲੇ ਚਾਹ। ਤੇ ਆਏ ਆ ਵੀ ਕਹਿੰਦੇ ਵੀ ਗਿੱਲਾ ਰੱਖਣਾ ਜੀ ਖੇਤ ਨੂੰ, ਫਿਰ ਜਿਹੜੀ ਸਪਰੇਅ ਆ ਉਹ ਅਸਰ ਕਰੂਗੀ। ਅੱਗੇ ਦੇਖਦੇ ਆ ਹੁਣ ਕਿਆ ਪੋਜੀਸ਼ਨ ਹੈਗੀ ਹੈ। ਹਾਂ, ਵੀਡੀਓ ਬਣੀ ਨੂੰ ਸਪਰੇਅ ਵਾਲੀ ਨੂੰ ਸਾਡੇ ਦਿਨ ਹੋ ਗਏ ਤਿੰਨ ਚਾਰ, ਮੈਨੂੰ ਲੱਗਦਾ ਛੱਡੀ ਹੁਣ ਅਸੀਂ ਕੱਲ੍ਹ ਕੇ ਆ। ਉਹ ਤੋਂ ਬਾਅਦ ਤੁਹਾਨੂੰ ਲੱਗੂਗਾ ਵੀ ਸਪਰੇਅ ਕਰਕੇ ਜਿਹਦੇ ਨਾਲ ਲਾ ਦਿਓ ਪਾਣੀ ਲੱਗਦਾ, ਪਰ ਉਹ ਬਣੀ ਬਣੀ ਨੂੰ ਤਿੰਨ ਚਾਰ ਦਿਨ ਹੋ ਗਏ ਸੀਗੇ। ਦੇਖਦੇ ਹੁਣ ਅੱਗੇ ਪਾਣੀ ਗੱਲ ਭਰ ਜੂਗਾ, ਨਾਲੇ ਬੂਟਿਆਂ ਨੂੰ ਪਾਣੀ ਲੱਗ ਜੂ ਬਹਾਨੇ ਨਾਲ। ਤੇ ਇੱਧਰ ਗੰਨਾ ਉੱਥੇ ਕੱਟਣ ਲੱਗੇ ਹੋਏ ਭਈਏ ਜੀ, ਹੁਣ ਰੋਟੀ ਖਾਂਦੇ ਉੱਥੇ ਬੈਠੇ ਹੋ ਸ਼ੈੱਡ ਦੇ ਵਿੱਚ ਆਰਾਮ ਗੱਲ। ਅੱਗੇ ਜੋ ਵੀ ਪੋਜੀਸ਼ਨ ਹੋਊਗੀ ਆਪਾਂ ਤੁਹਾਨੂੰ ਦਿਖਾਈ ਜਾਣੀ ਹੈ ਨਾਲ ਦੀ ਨਾਲ। ਹਾਂ, ਛਕ ਲਿਆ ਪ੍ਰਸ਼ਾਦਾ? ਪਾਪਾ ਜੀ ਵੀ ਅੱਛੇ ਆਪਣੇ ਦੰਦ ਲੱਗੇ ਧੋਣ।
ਮੈਂ ਕਿ ਫਸਿਆ ਪਾਉਂਦਾ ਵਿੱਚ।
ਹੂੰ,
ਕੱਚਾ ਵਾ
ਪਾਣੀ ਤਾਂ ਚੱਲ ਪਿਆ, ਉੱਧਰ ਪਹੁੰਚ ਗਿਆ ਖੇਤ ਦੇ ਵਿੱਚ।
ਠੀਕ ਆ, ਭਰ ਦੂੰ।
ਹੂੰ।
ਹਾਂ, ਫਿਰ ਕਿੰਨੇ ਕੁਇੰਟਲ ਘਟਤਾ ਦੋ ਦਿਨ ਚ ਹੁਣ? हाँ, सुन मेरी गल, जो आपके उधर से आते हैं ना, वो कोई पचपन, कोई साठ रुपये रेट ले रहे हैं
क्या चाहिए?
गन्ना कढ़ाई का, पचपन या साठ रुपये क्विंटल का।
हाँ।
अभी देख लो जी, मान लो भी चलो साठ रुपये भी मानकर चलते हैं आप, पता छः सौ में दस क्विंटल कट होना चाहिए। थोड़ा दिमाग लड़ाते हो आप, समझते हो मेरी बात, मैं क्या बोलना चाहता हूँ? समझ पा रहे हैं?
बस रहा जी।
बूझ रहा है? हाँ, तो भी आठ सौ आठ सौ रुपया लेकर भी दस क्विंटल नहीं घड़िया तो फिर तो हम्म, बहुत बहुत मुश्किल हो जाएगा काम। हम्म चलो कोई बात नहीं, लगे रहो हल्के हल्के जैसे लगना। ਖਾਓ ਪ੍ਰਸ਼ਾਦਾ। ਬੜਾ ਮੁਸਕ ਜਿਹਾ ਠਾਲਿਆ ਮਿਸਤਰੀ ਤਾਂ, ਪਤਾ ਨਹੀਂ ਕਾਤੇ ਹੋਰ ਤਰ੍ਹਾਂ ਮੁਸਕ ਜਿਹਾ ਆਉਂਦਾ, ਕੋਈ ਕਰਦਾ ਕੁਛ।
ਪਤਾ ਨਹੀਂ ਕਿੱਥੋਂ ਲੱਗਿਆ ਇਹ ਜਿਹੜਾ ਪਰਲੀ ਸਾਈਡ ਲਾ ਕੇ ਦੇਖਿਆ, ਇਹ ਵੀ ਇੱਕ ਤਰ੍ਹਾਂ ਦਾ ਤੇ ਇਹਦੇ ਨਾਲ ਦੀ ਦਿਨ ਇੱਕ ਦੀ ਕਰਦਾ ਨਹੀਂ ਸਾਰੇ ਪਾਸੇ ਤੇ ਮੈਂ ਸੜਕ ਬਣਾ ਕੇ ਦੇਖਿਆ ਕੀ ਹੈ।
ਵਾਹਿਗੁਰੂ ਭਲਾ ਕਰੇ।
ਠੀਕ ਆ,
ਅੱਜ ਲਾਉਂਗਾ ਸਨ ਮੈਂ ਕਿ ਨਹੀਂ?
ਲੱਗ ਜਾਣਾ ਅੱਜ ਬਾਈ ਹੁਣ ਆਮ ਆ ਕੇ ਕੋਈ ਗੱਲ ਨਹੀਂ, ਰੰਦਾ ਲੱਗ ਜੂਗਾ, ਪਰ ਛੋਟੀ ਨਾ ਹੋਵੇ ਬਸ, ਤੇ ਤਾਂ ਇਹਨੇ ਫੜਨਾ ਨਹੀਂ, ਇਹਨੇ ਫੜਨਾ
ਹਲਕੀ ਜਿਹੀ ਬੜੀ ਅੱਛਾ।
ਅੱਛਾ, ਮੁੰਡੇ ਨੇ ਵੀ ਚੱਕ ਤੇ ਫੱਟੇ ਇੱਧਰ ਹੈ। ਠੀਕ।
ਰੱਖੂਗਾ ਇਹ ਟੁੱਡਰੇ ਕੋਲ ਹੀ ਆਉਣਾ ਜੀ।
ਲੱਗ ਬਹੁਤਾ ਲੋੜ ਨਹੀਂ।
ਅੱਛਾ, ਫਿਰ ਆਹ ਬਾਅਦ ਚ ਵੱਢ ਹੋ ਜੂ ਜਿਹੜਾ ਬੜਾ ਥੱਲੇ ਜ਼ਿਆਦਾ।
ਹਾਂ, ਰੇਤੀ ਵੱਜ ਜਾਣੀ ਨਾਲ ਨਾਲੇ ਉੱਪਰ ਨੂੰ ਵੀ ਜਾ ਹੋਣਾ, ਇੰਨੇ ਕੱਟ ਦੇ ਹੋ ਜਾਣਾ। ਉੱਪਰ ਨੂੰ ਜਾ ਹੋਣਾ ਨਾ, ਫਿਰ ਹਲਕੀ ਰੇਤੀ ਵੱਜਣੀ ਬਾਅਦ ਥੱਲੇ, ਹਲਕਾ ਜਿਹਾ ਵੱਜਣਾ ਇਹਦਾ ਕੰਮ।
ਹਾਂ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਪਕੜ ਦੋ। ਨਿਕਾਲ ਲੈ ਉੱਤੇ ਚਲੋ। ਆਜਾ ਯਾਰ, ਇੱਕੋ ਦੰਦਾ ਕਿਤਨਾ ਡਰਦਾ ਹੈ।
ਤੇਰੇ ਨੜਾ ਦੇ ਤੇ ਆਇਆ।
ਲਓ ਜੀ, ਹੁਣ ਲੱਗ ਗਿਆ ਮੁੰਡਾ ਫੈਵੀਕੋਲ ਲਾਉਣ।
ਮੈਂ ਭੇਜ ਸਾਰੇ ਭੇਜ ਦੇ। ਆ ਵੀ ਭੇਜ ਦੇ।
ਉਹ ਤਾਂ ਭਾਈ ਦੂਏ ਪਾਸੇ।
ਉਹ ਚਾਹੀਦੇ ਨਹੀਂ, ਉਹ ਢੋ ਵਾਲੇ ਆ ਇੱਥੇ ਨਹੀਂ ਆ। ਸਾਰੇ ਤੂੰ ਦੇਖਦਾ ਯਾਰ।
ਦੇ ਤਾਂ
ਨਾ
ਬਾਲਟੀ ਲੈ ਗਿਆ
ਇੱਦਾਂ ਤੈਨੂੰ ਫੜਾਇਆ ਬਾਕੀ ਦੇ ਦੂਗਾ। ਮੈਂ ਤੂੰ ਹਾਂ ਲਾਣਾ ਤੂੰ ਚੌੜਾ ਪੱਟਾ ਕਰ ਉੱਧਰ। ਹਾਂ, ਬਰੀਕ ਸਾਡਾ ਵਾ ਬੰਦੇ ਦੀ। ਮੈਂ ਤਾਂ ਦੂਰਾ ਹੀ ਆ ਗਿਆ।
ਦਹੀਂ ਹਲਕਾ ਜਿਹਾ।
ਚੰਗੀ ਤਰ੍ਹਾਂ ਲਾ ਨਹੀਂ ਚੇੜਾ ਸਾਰੇ ਨਹੀਂ ਦੇ ਤੂੰ।
ਮੋਟਾ ਮੋਟਾ ਲਾ ਲਓ।
ਹਾਂ,
ਉਹ ਆਹ ਗਲਾਈ ਕਰ ਦਊਂਗਾ ਇਹਨੂੰ।
ਮਾਲ ਮਾਲ ਕਹਿੰਦਾ ਮਸ਼ਹੂਰੀ ਕੰਪਨੀ।
ਉਹ ਆਹ ਕਲਾਈ ਕਲਾਈ ਕਰ ਦਊਂ।
ਹਾਂ, ਪਹਿਲਾਂ ਲਾ ਦੇ ਬਾਈ ਆਪਣਾ, ਮੈਂ ਕਿਹਾ ਪਹਿਲਾਂ ਲਾ ਦੇ ਉੱਪਰ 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 ਪੱਟੀ ਲਾਉਣੀ ਹੈ ਨਾ, ਫਿਰ ਕਰ ਦੇਣੀ।
ਹਾਂ ਹਾਂ ਅੱਛਾ,
ਪਹਿਲਾਂ ਲਾ ਲਈ ਮੇਰਾ ਤੈਨੂੰ ਨਿਕਲਾ ਤਾਂ ਫੱਟੀ ਰੱਖੀ ਆ। ਹਰ ਫੋਨ ਲਾ ਹੁਣ ਤੱਕ ਕੰਮ ਸੀਰੀਅਸ ਲੈਣਾ ਨਹੀਂ ਆ ਕੇ ਮੈਂ ਫਿਰ ਤੇਰਾ ਘੁੱਗਾ ਦੇਖ ਦੇਣਾ। ਹੁਣ ਆਪਣਾ ਸੀਰੀਅਸ ਲੈ, ਆਪਣਾ ਮੈਨੂੰ ਹਾਸੀ ਚ ਲੈ ਲਾ।
ਆ ਚੱਕ ਮੋਟਰਸਾਈਕਲ ਨਵਾਂ।
ਆ ਲਾ ਕੇ ਨਾ ਬਾਈ ਹੁਣ ਚੱਲ ਉਹਦੇ ਬਾਅਦ ਨਾ ਦੇਖ, ਉਹ ਲਾ ਕੇ ਉਹਨੂੰ ਫੈਵੀਕੋਲ ਲਾ ਕੇ ਇਹ ਅੱਕਣਾ ਹੀ ਉਹ ਸਿਰੇ ਤੱਕ ਲੈਂਥ ਪਾ ਕੇ ਵੱਢ ਕੇ ਇਹਨੂੰ ਚੜਾ ਦੇ।
ਚੱਲ। ਹਾਂ ਅੱਛਾ, ਐਂ ਕਰਕੇ ਐਂ ਲੈਂਥ ਪਾ ਕੇ ਐਂ ਕਰਦੀ, ਠੀਕ ਆ।
ਠੀਕ ਆ, ਤੇ ਇਹਦੇ ਬਾਅਦ ਆਹ ਪੀਸ ਆ, ਇਹਨੂੰ ਐ ਲਾ ਦੇ ਫੈਵੀਕੋਲ ਲਾ ਕੇ।
ਲੋ ਜੀ, ਆਹ ਚੇੜਤਾ, ਇਹਨੂੰ ਲੱਗਣੀਆਂ ਹੁਣ ਟੇਪਾਂ ਟੂਪਾਂ ਜੀਆਂ।
ਠੀਕ ਆ, ਉੱਧਰ ਫੇਰ ਉੱਪਰ ਹੋ ਗਿਆ ਫੈਵੀਕੋਲ ਲਾ ਕੇ ਵੱਢ ਕੇ।
ਅੱਛਾ, ਥੋੜਾ ਗਿੱਲਾ ਕਰਕੇ। ਅੱਛਾ,
ਫਿਰ ਆਹ ਗੱਬੇ ਵਾਲਾ ਜਿਹੜਾ ਨੀਚੇ ਕ੍ਰਾਸ ਮਾਰ ਦੇਣਾ, ਇਤਨਾ ਪੀਸ ਹੋਰ ਕ੍ਰਾਸ ਮਾਰ ਕੇ ਫਿਰ ਉਹਦਾ ਦੇਖ ਲੈ ਦੇਖ ਵੀ ਇੱਥੇ ਲੱਗ ਗਿਆ, ਇੱਥੇ ਹੀ ਕ੍ਰਾਸ ਮਾਰ ਦੇ।
ਚਮਕਾਤਰ ਰੱਖ ਕੇ
ਨਹੀਂ, ਆਉਂਦਾ ਸਾਡੀ ਸਾਡੇ ਆਹ ਤਾਂ ਲੱਗ ਗਈ ਆ ਆਹ ਚੀਜ਼ ਪਹਿਲਾਂ।
ਹਾਂ ਇਹ ਹੈ ਬਾਈ ਆ ਕੱਪ ਦੇ
ਚਾਹ ਚਾਹ ਬਣਨ ਲੱਗੀ ਵੀ ਹੈ।
ਬਾਈ ਮੋਟਰ ਕੋਲ ਹੈ, ਕਿਆ ਨਹਾ ਲਓ ਜਾਂ ਪੀ ਲਓ ਤੁਸੀਂ, ਉੱਪਰ ਨੂੰ ਹੱਥਾਂ ਮਾਰੀ ਜਾਂਦੇ।
ਉਹ ਇਹਨੂੰ ਪਤਾ ਨਹੀਂ ਉਹੀ ਪਾਣੀ ਹੈ ਇਹ, ਇਹਨਾਂ ਨੂੰ ਪਤਾ ਨਹੀਂ, ਬਸ ਇਹਨਾਂ ਨੂੰ ਹੁਣ ਵੀ ਸਪੈਸ਼ਲ ਪਾਣੀ ਰੱਖਿਆ ਬਣ ਕੋਈ।
ਉੱਪਰ ਕੇ ਸਮੁੰਦਰ ਆ ਬਾਈ ਵੀ ਜਿਹੜਾ ਉੱਤਰ ਭਰ ਕੇ ਲਿਆਉਣਾ। ਸਤਿ ਸ੍ਰੀ ਅਕਾਲ ਜੀ।
ਇਹ ਵੀ ਗੱਲ ਠੀਕ ਹੈ।
ਬਿੱਟੂ ਤੇਰੇ ਬੈੱਡ ਚੈੱਕ ਕਰਨ ਆਏ ਸੀ, ਵਜਨ ਵੀ ਸਹਿੰਦੇ ਆ।
ਲਾ ਦੇਖ ਲੈ, ਗੱਲ ਤਾਂ ਠੀਕ ਆ। ਹੁਣ ਮੈਂ ਸਰਬਜੀਤ ਦੇ ਉੱਪਰ ਭੰਗੜਾ ਪਾਉਣਾ ਦੋਨਾਂ ਨੇ ਭੰਗੜਾ।
ਭਾਈ ਪਾ ਲਓ ਜਿੰਨਾ ਪਾਉਣਾ ਪਾ ਲਓ, ਪਾ ਲਓ, ਖੁੱਲੀ ਆਫਰ ਹੈ।
ਹੈਂ, ਸੱਚੀ ਹੋ?
ਤਾਂ ਬਾਈ ਤਾਂ ਹੀ ਪਾਣੀ ਬੁਲਾਇਆ ਵੀ ਠੰਡਾ ਹੋ ਜਾਵੇ।
ਪਹਿਲੇ ਹੁਣ ਕਿਆ ਲੱਗਿਆ ਕਰਨ?
ਮੈਂ ਗਲਾਸ ਤੋਂ ਲਵਾਂ, ਪੀ ਚ ਵੀ ਲਵਾਂ,
ਹੁਣ ਤਾਂ ਉਹ ਉਹ ਉੱਥੇ ਤਾਂ ਟੂਟੀ ਕੇ ਧੋ ਹੋਣਾ, ਉੱਥੇ ਜਿੱਥੇ ਨਿਕਲਣਾ ਪਾਣੀ ਆ ਉਹ ਜਿਹੜਾ।
ਪੀਣਾ ਨਹੀਂ ਤੈਨੂੰ ਕਿਆ ਕਹਿੰਦਾ
ਚਾਹੀ ਤੇ ਵੀ ਲੈਣਾ।
ਪੀ ਲੈ, ਲੈ ਫੜ, ਪਲਾਸ ਵੀ ਲਿਆਤਾ ਤੈਨੂੰ, ਕੱਢ ਉਹਦੇ ਵਿੱਚ ਦੇ ਦੇ।
ਗਲਾਸ ਕਰ ਕਰ ਬਾਈ।
ਮੈਂ ਰਾਤ ਤੱਕ ਨਹੀਂ
ਕਿਆ ਕਹਿਣਾ, ਕਿਆ ਚੀਜ਼ ਆ?
ਆ ਲਾਇਆ ਚਾਰ ਸਾਢੇ ਔਰ ਤਿੰਨ ਕੱਟਾ ਆਉਣਾ
ਲਾ ਚਾਰਾਂ ਸਾਈਡ ਥੋੜਾ।
ਇੱਕ ਇੱਕ ਸਾਈਡ ਤਾਂ ਰਹਿ ਗਿਆ, ਉਹ ਲਾ ਲਓ।
ਆਹ ਸਨਮੈਕਾ ਇੱਧਰ ਵੀ ਲੱਗ ਗਿਆ, ਇੱਧਰ ਵੀ ਲੱਗ ਗਿਆ, ਇਹ ਬਸ ਦੋਹੇ ਲੱਗੇ।
ਵੀਰ ਜੀ, ਟੇਬਲ ਵਾ।
ਹਾਂ ਵੀਰ ਜੀ, ਵੀਰ ਜੀ, ਉਹ ਦੇਖ ਕੇ ਨਾ
ਕਿਆ ਜੀ?
ਕਿੰਨਾ ਦੇਖ ਕੇ ਜੇ ਕੋਈ ਵੀ ਸਾਈਡ ਜੋੜ ਲੱਗਿਆ ਤਾਂ ਨਾ ਤੇਰਾ ਉਹ ਸਾਈਡ ਤੇ ਉਲਟ ਇੱਧਰ ਨੂੰ ਜੋੜ ਲਾ ਤੈਨੂੰ।
ਬਸ ਸ਼ਾਂਤੀ ਰੱਖ। ਉਹ ਯਾਰ ਆਹ ਇੱਕ ਨਹੀਂ ਰੱਖੂੰਗਾ ਪੌੜੀਆਂ ਜੀਆਂ। ਹਾਂ,
ਨਹੀਂ ਬਾਈ, ਘੰਟਾ ਲੱਗੂਗਾ।
ਫਿਰ ਅੰਦਰ ਲੱਗੂਗਾ
ਮੈਂ ਤਾਂ ਤੈਨੂੰ ਕੱਲ ਨੂੰ ਪਾਉਣੀ ਦੇਖ ਲਈ।
ਤਾਂ ਹੀ ਫਿਰ ਮਾੜਾ ਜਿਹਾ ਕਰ ਆਹ ਕੰਮ।
ਉਹ ਇੱਕ ਦਿਨ ਹੋਰ ਲਾ ਮੈਨੂੰ ਹੋਰ ਪਾ ਦੂੰਗਾ।
ਉਹ ਬੱਸ ਕਰ, ਉਹ ਕਦੇ ਟੌਮੀ ਭੌਂਕਣ ਤੇ ਨਹੀਂ ਹਟਦਾ, ਅੱਜ ਇਹਨੂੰ ਟੈਂ ਟੈਂ ਹੋਈ ਵੀ ਇਹਦੀ। ਕੱਢ ਪਿਆਰ ਮੁਹੱਬਤ ਦੇ ਨਾਲ, ਖਿੱਚ ਲਾ, ਖਿੱਚ ਲਾ, ਖਿੱਚ ਲਾ, ਔਖਾ ਸੌਖਾ। ਪਾਣੀ ਤਾਂ ਭਲਾ ਨਿਕਲੇਗਾ, ਥੋੜ੍ਹਾ ਜਿਹਾ ਆਊਗਾ ਜ਼ਰੂਰ। ਇਹ ਵੀ ਦੇਖ ਲੈ, ਵਿਆਹ ਨੂੰ ਟੁੱਟ ਗਿਆ ਤਾਂ ਇੱਕਣ ਹੀ ਬਸ ਟਾਈਮ ਟੱਪਦਾ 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 ਟੱਪੀ ਗਿਆ। ਦੇਖ ਤਾਂ ਵਿੱਚ ਵਿੱਚ ਟੁੱਟਿਆ ਹੋਇਆ ਵਿੱਚ ਨਾ,
ਹਾਂ ਬਾਈ, ਹਾਂ।
ਵਿੱਚ ਜੇ ਪਾ ਕੇ ਘੁੰਮਣਾ ਇਹ ਮਾੜਾ ਜਿਹਾ ਕੁ। ਪੈ ਗਿਆ ਪੰਗਾ ਕੋਈ। ਹੂੰ ਤੇਰੇ ਕੋਲ ਨੋਚਲਾ ਜਾਂ ਹੋਣਾ ਪਸਾ ਪਲਾਸ ਜਾਂ ਕੋਈ ਦੂਆ। ਖੁੱਲ ਗਿਆ ਯਾਰ, ਬਣ ਗਿਆ। ਇੰਨੀ ਕੁ ਗੱਲ ਆ ਬਸ। ਉਹ ਕਿਹਨੂੰ ਕਿਹਦੇ ਵਾਸਤੇ ਪੈ ਪੈ ਲਾਈ ਐ ਤੈਂ? ਪਤਾ ਨਹੀਂ ਟੈਂ ਟੈਂ ਕਾਹਦੇ ਲਾਈ ਵੀ ਨੇ। ਬੰਨ ਨਾ ਇੱਥੇ ਤੈਨੂੰ, ਇੱਥੇ ਬੰਨ ਨਾ। ਬਣ ਗਈ ਗੱਲ ਮੱਲਾ। ਹਾਂ, ਇਹੀ ਤਾਂ ਕੁਛ ਆ ਬਸ, ਦੋ ਮਿੰਟ ਦਾ ਕੰਮ ਤਾਂ ਇਹ। ਦੋ ਮਿੰਟ ਦੇ ਕੰਮ ਪਿੱਛੇ ਦੇ ਆ ਕੰਧ ਵਿੱਚ ਦੇ ਲੈ ਸਲਾਬ ਕਿੰਨੀ ਚੜੀ ਵੀ ਤੇ ਆਪੇ ਬਾਬੇ ਪਿੱਛੇ ਪਿਆ।
ਹਾਂ ਵੀਰ, ਕਿਆ ਹਾਲ ਆ?
ਹਾਂ, ਛੱਡ ਗਿਆ। ਹੁਣ ਮਿਸਤਰੀ ਉੱਪਰ ਵੀ ਜਾਣਾ ਪੈਣਾ ਤੈਨੂੰ। ਹਾਏ ਓ ਮੇਰੇ ਰੱਬਾ, ਇਹਨੇ ਕਿਆ ਖਾ ਲਿਆ?
ਹੌਰਨ ਵੀ ਪ੍ਰੈਸ਼ਰ ਜਿੰਨਾ ਮਾਰਦੀ ਬਾਜ।
ਹਾਂ, ਜਿਹੜਾ ਪ੍ਰੈਸ਼ਰ ਹੁੰਦਾ ਹਨਾ। ਚੱਲ ਕੋਈ ਨਹੀਂ, ਹੁਣ ਜਿਹੜਾ ਜੇ ਕੜਕ ਹੋ ਗਿਆ ਹੋਇਆ ਤਾਂ ਵੀ ਕੋਈ ਚੱਕਰ ਨਹੀਂ। ਪਾਣੀ ਮੋਟਰ ਚਲਾਈ ਦੀ ਪਤਾ ਲੱਗਣਾ ਹੁਣ।
ਨਹੀਂ, ਉਹਦੇ ਵਿੱਚ ਤਾਂ ਬਈ ਹੁਣ ਟੁੱਟੇ ਨਹੀਂ। ਠੀਕ ਹੈ।